ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਸਤਪਾਲ ਸਿੰਘ ਲੌਂਗੋਦੇਵਾ। ਪਿਆਰ ਅਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਆਪਾਂ ਗੱਲ ਕਰਾਂਗੇ ਪਿਛਲੇ ਦਿਨੀਂ ਇੱਕ ਆਰਮੀ ਦੇ ਕਰਨਲ ਬਾਠ ਸਾਹਿਬ ਅਤੇ ਉਹਨਾਂ ਦੇ ਬੇਟੇ ਦੇ ਨਾਲ ਹੋਈ ਕੁੱਟਮਾਰ ਦੇ ਸਬੰਧ ਵਿੱਚ ਜਿਹੜੇ ਸਸਪੈਂਡ ਹੋਏ ਚਾਰ ਪੁਲਿਸ ਇੰਸਪੈਕਟਰ ਤੇ ਉਹਨਾਂ ਦੇ ਨਾਲ ਅੱਠ ਹੋਰ ਮੁਲਾਜ਼ਮਾਂ ਦੇ ਬਾਰੇ ਦੇ ਵਿੱਚ, ਪੁਲਿਸ ਦਾ ਤੇ ਆਰਮੀ ਦਾ ਪਬਲਿਕ ਦੇ ਵਿੱਚ ਕੀ ਰਿਸਪੈਕਟ ਹੈ, ਕੀ ਇੱਜ਼ਤ ਹੈ, ਇਹਦੇ ਉੱਤੇ ਵੀ ਆਪਾਂ ਗੱਲ ਕਰਾਂਗੇ। ਤੇ ਇਸ ਵੇਲੇ ਤਾਂ ਇਸ ਤਰ੍ਹਾਂ ਲੱਗਦਾ ਹੈ, ਤੇ ਪਹਿਲਾਂ ਵੀ ਕੁਝ ਜਿਹੜੀਆਂ ਪਿੱਛੇ ਆਪਾਂ ਘਟਨਾਵਾਂ ਪਿਛਲੇ ਕੁਝ ਦਿਨਾਂ ਤੋਂ ਦੇਖ ਰਹੇ ਹਾਂ, ਬਹੁਤ ਮਹੀਨੇ ਦੇ ਵਿੱਚ ਦੋ ਤਿੰਨ ਪੁਲਿਸ ਅਫਸਰਾਂ ਨੂੰ ਉਮਰ ਕੈਦ ਤੱਕ ਦੀਆਂ ਸਜ਼ਾਵਾਂ ਜਿਹੜੀਆਂ ਹੋ ਰਹੀਆਂ, ਉਹਦੇ ਨਾਲ ਜਿੱਥੇ ਪੁਲਿਸ ਦਾ ਅਕਸ ਔਰ ਲੋਕਾਂ ਦੇ ਵਿੱਚੋਂ ਭਰੋਸਾ ਜਿਹੜਾ ਪੁਲਿਸ ਆਪਣਾ ਖਤਮ ਕਰ ਚੁੱਕੀ ਆ। ਮੈਂ ਕਦੇ ਵੀ ਇਸ ਗੱਲ ਤੋਂ ਮੁਨਕਰ ਨਹੀਂ ਹੁੰਦਾ, ਕਿਉਂਕਿ ਮੈਂ ਵੀ 28-29 ਸਾਲ ਇਸ ਮਹਿਕਮੇ ਦੀ ਵਰਦੀ ਪਾਈ ਆ, ਬਹੁਤ ਸਾਰੇ ਅਫਸਰਾਂ ਨਾਲ ਕੰਮ ਕੀਤਾ, ਬਹੁਤ ਵੱਡੀਆਂ ਰਿਕਵਰੀਆਂ ਔਰ ਵੱਡੇ ਕੇਸਾਂ ਦੇ ਨਾਲ ਸੰਬੰਧਿਤ ਰਿਹਾ। ਪਰ ਇਹ ਕਿਉਂ ਗਵਾ ਚੁੱਕੀ, ਇੱਥੇ ਸੋਚਣ ਦੀ ਲੋੜ ਹੈ। ਹੁਣ ਇੱਕ ਐਡਾ ਵੱਡਾ ਮਿਲਟਰੀ ਦਾ ਅਫਸਰ ਹੈ, ਕਰਨਲ ਰੈਂਕ ਐਸਐਸਪੀ ਰੈਂਕ ਤੋਂ ਉੱਪਰ ਹੁੰਦਾ, ਉਹਦੇ ਨਾਲ ਇੱਕ ਔਨ ਡਿਊਟੀ, ਔਨ ਸਰਵਿਸ ਜਿਹੜਾ ਅਫਸਰ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋਣਾ, ਉੱਥੇ ਪਹਿਲੀ ਗੱਲ ਤਾਂ ਇਹ ਹੈ ਵੀ ਉਸੇ ਹੀ ਪੁਲਿਸ ਟੀਮ ਨੇ ਇੱਕ ਦਿਨ ਪਹਿਲਾਂ ਇੱਕ ਬੱਚਾ ਕਿਡਨੈਪ ਹੁੰਦਾ, ਉਹਦਾ ਰੈਸਕਿਊ ਕੀਤਾ ਔਰ ਐਨਕਾਊਂਟਰ ਹੋਇਆ। ਸਾਰੀ ਪੁਲਿਸ ਨੂੰ ਪੰਜਾਬ ਦੇ ਲੋਕਾਂ ਨੇ ਐਪਰੀਸ਼ੀਏਟ ਕੀਤਾ ਔਰ ਲੋਕਾਂ ਨੇ ਬੜਾ ਸਰਾਹਿਆ ਇਸ ਚੀਜ਼ ਨੂੰ। ਪਰ ਅਗਲੀ ਰਾਤ ਹੀ ਇਹ ਕਾਂਡ ਵਾਪਰਨ ਤੋਂ ਬਾਅਦ ਸਾਰੀ ਪੁਲਿਸ ਦੀ ਸਾਰੀ ਦੁਨੀਆ ਦੇ ਵਿੱਚ ਥੂ ਥੂ ਹੋ ਰਹੀ ਹੈ। ਉਹਦਾ ਕਾਰਨ ਕੀ ਹੈ? ਕਿਉਂਕਿ ਓਵਰ ਕੌਨਫੀਡੈਂਸ, ਈਗੋ, ਲੋੜ ਤੋਂ ਵੱਧ ਅਫਸਰਾਂ ਦੇ ਵੱਲੋਂ ਦਿੱਤੀਆਂ ਹੋਈਆਂ ਥਾਪੀਆਂ। ਤੇ ਮੈਂ ਅੱਗੇ ਵੀ ਇੱਕ ਅਪੀਲ ਕਰਦਾ ਹੁੰਨਾ, ਗੁਰਮੀਤ ਸਿੰਘ ਪਿੰਕੀ ਦਾ, ਅਜੀਤ ਸਿੰਘ ਸੰਧੂ ਦਾ, ਆ ਜਿਹੜੇ ਹੁਣ ਅਫਸਰ ਸਜ਼ਾ ਹੋ ਰਹੇ ਆ, ਜਸਪਾਲ ਸਿੰਘ ਖਾਲੜਾ ਕੇਸ ਵਾਲੇ ਅੰਦਰ ਬੈਠੇ ਆ, ਉਦੋਂ ਵੱਧ ਤੁਸੀਂ ਅੱਖਾਂ ਦੇ ਤਾਰੇ ਨਹੀਂ ਰਹਿ ਸਕਦੇ ਤੇ ਉਦੋਂ ਵੱਧ ਤੁਸੀਂ ਕੰਮ ਨਹੀਂ ਕਰ ਸਕਦੇ। ਹਸ਼ਰ ਵੇਖ ਲਿਓ ਉਹਨਾਂ ਦਾ ਕੀ ਹੋਇਆ। ਅਜੀਤ ਸਿੰਘ ਸੰਧੂ ਬਾਰੇ ਸਾਰੀ ਪੁਲਿਸ ਨੂੰ ਪਤਾ ਹੈ ਕਿ ਕੋਈ ਸੁਸਾਈਡ ਕੇਸ ਨਹੀਂ ਸੀ ਉਹ। ਜੋ ਕੁਝ ਉਹਦੇ ਨਾਲ ਹੋਇਆ, ਉਹਦਾ ਕਾਰਨ ਕੀ ਸੀ ਕਿ ਬਹੁਤ ਕੁਝ ਉਹ ਵੀ ਬਾਹਰ ਕੱਢਣ ਵਾਲਾ ਸੀ। ਗੁਰਮੀਤ ਸਿੰਘ ਪਿੰਕੀ ਤੰਗ ਕੀਤਾ ਹੋਇਆ ਬਹੁਤ ਕੁਝ ਬਾਹਰ ਕੱਢ ਕੇ ਗਿਆ, ਇਹ ਹਕੀਕਤ ਹੈ।
ਹੁਣ ਪਟਿਆਲਾ ਜਿਹੜੀ ਪੁਲਿਸ ਦਾ ਜਿਹੜਾ ਇਹ ਕਾਰਨਾਮਾ ਹੈ, ਆਰਮੀ ਦੇ ਨਾਲ ਸਿੱਧੀ ਇੱਕ ਟਸਲ ਪੈਦਾ ਹੋ ਗਈ ਤੇ ਮੈਨੂੰ ਇੱਕ ਸਮਝ ਨਹੀਂ ਲੱਗੀ ਵੀ ਆਰਮੀ ਇੰਨੀ ਕਮਜ਼ੋਰ ਕਿਵੇਂ ਹੋ ਗਈ। ਜਾਂ ਤਾਂ ਇਹ ਹੈ ਵੀ ਆਰਮੀ ਕੋਈ ਰਾਹ ਹੀ ਨਹੀਂ ਛੱਡਣਾ ਚਾਹੁੰਦੀ, ਉਹ ਸਟੈਪ ਬਾਈ ਸਟੈਪ ਚੱਲ ਰਹੇ ਆ ਵੀ ਪਹਿਲਾਂ ਐਸਐਸਪੀ ਨੂੰ ਮਿਲਦੇ ਆ, ਫਿਰ ਅੱਗੇ ਡੀਆਈਜੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਹੁਣ ਗਵਰਨਰ ਨੂੰ ਜਾ ਕੇ ਮਿਲੇ ਆ, ਵੀ ਕੱਲ੍ਹ ਨੂੰ ਇਹ ਲੋਕ ਨਾ ਕਹਿਣ ਵੀ ਸਾਡੇ ਵਾਸਤੇ ਕੋਈ ਰਾਹ ਛੱਡਿਆ ਵੀ ਤੁਸੀਂ। ਕਿਉਂਕਿ ਆਰਮੀ ਦੇ ਪੰਜਾਬ ਦੇ ਵਿੱਚ ਦੋ ਇਤਿਹਾਸ ਹੈ। ਸੁਮੇਧ ਸਿੰਘ ਸੈਣੀ ਜਦੋਂ ਐਸਐਸਪੀ ਚੰਡੀਗੜ੍ਹ ਸੀਗੇ, ਉਸ ਵੇਲੇ ਵੀ ਇੱਕ ਲੈਫਟੀਨੈਂਟ ਦੇ ਨਾਲ ਇਹਨਾਂ ਨੇ ਜ਼ਿਆਦਤੀ ਕੀਤੀ ਸੀ, ਕੁੱਟਮਾਰ ਕੀਤੀ ਸੀ ਔਰ 7 ਦਿਨ ਚੰਡੀਗੜ੍ਹ ਛੁਡਾਤਾ ਸੀ ਆਰਮੀ ਨੇ ਸੁਮੇਧ ਸਿੰਘ ਸੈਣੀ ਤੋਂ। ਦੂਸਰੀ ਘਟਨਾ 1960 ਦੇ ਦਹਾਕੇ ਦੀ ਹੈ। ਮੌਜੂਦਾ ਉਸ ਵੇਲੇ ਦੇ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਦੇ ਬੇਟੇ ਨੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਉੱਤੇ ਕੁਝ ਫੌਜੀ ਅਫਸਰਾਂ, ਨੌਜਵਾਨਾਂ ਦੀਆਂ ਪਤਨੀਆਂ ਦੇ ਨਾਲ ਛੇੜਛਾੜ ਕੀਤੀ ਸੀ ਔਰ ਸਿਨੇਮੇ 'ਚ ਚਲੇ ਗਏ ਸੀ ਉਹ ਇਹ ਕੰਮ ਕਰਕੇ, ਤੇ ਫੌਜ ਨੇ ਘੇਰਾ ਪਾ ਕੇ ਸਿਨੇਮੇ 'ਚੋਂ ਜਾ ਕੇ ਚੱਕ ਕੇ ਲਿਆ ਕੇ ਸਾਰੇ ਸ਼ਹਿਰ ਦੇ ਵਿੱਚ ਨੰਗੇ ਕਰਕੇ ਤੋਰੇ ਸੀ। ਤੇ ਉਸ ਤੋਂ ਬਾਅਦ ਮੁੱਖ ਮੰਤਰੀ, ਉਸ ਵੇਲੇ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦਾ ਦਖਲ ਮੰਗਿਆ ਉਹਨਾਂ ਨੇ, ਤੇ ਪਰ ਜਿਹੜੀ ਮੁੱਖ ਮੰਤਰੀ ਦੀ ਗੱਡੀ ਸੀ, ਮਿਲਟਰੀ ਨੇ ਗੇਟ ਤੇ ਖੜ੍ਹੀ ਕਰਾ ਕੇ ਤੇ ਆਪਦੇ ਹੈੱਡਕੁਆਟਰ ਤੱਕ ਮੁੱਖ ਮੰਤਰੀ ਤੁਰ ਕੇ ਗਿਆ ਸੀ, ਤੇ ਮੁੰਡਾ ਤਾਂ ਮਿਲਟਰੀ ਨੇ ਦੇਤਾ ਸੀ ਸੀਐਮ ਨੂੰ, ਤੇ ਕਹਿੰਦੇ ਵੀ 15 ਦਿਨ ਟਕੋਰਾਂ ਕਰੀ ਗਏ ਸੀ ਰੋੜਿਆਂ ਦੀਆਂ। ਇੱਥੇ ਪਤਾ ਨਹੀਂ ਕਿਉਂ ਆਰਮੀ ਚੁੱਪ ਹੈ, ਆਪਣਾ ਅਫਸਰ ਲਵਾਰਸ ਸੀ ਲੱਗਦਾ ਜਿਵੇਂ ਛੱਡ ਦਿੱਤਾ, ਜਾਂ ਉਹ ਕੈਟਾਗਰੀ ਹੈ। ਹੁਣ ਇੱਥੇ ਆ ਜਾਈਏ ਵੀ ਪੁਲਿਸ ਦੇ ਅਫਸਰ ਐਸਐਸਪੀ ਸਰਦਾਰ ਨਾਨਕ ਸਿੰਘ, ਨਾਂ ਨਾਨਕ ਸਿੰਘ ਰੱਖਣ ਦੇ ਨਾਲ ਕੋਈ ਉਹ ਗੁਣ ਜੁੜਨੇ ਜ਼ਰੂਰੀ ਨਹੀਂ, ਕਿਉਂਕਿ ਦੋ ਕੁ ਗੱਲਾਂ ਤਾਂ ਇਹਨਾਂ ਦੀਆਂ ਮੈਂ ਵੀ ਜਾਣਦਾ। ਜਦੋਂ ਐਸਐਸਪੀ ਬਠਿੰਡਾ ਸਨ, ਇੱਕ ਰਿਟਾਇਰਡ ਐਸਐਸਪੀ ਵਿਜੀਲੈਂਸ ਖੁਸ਼ੀ ਮੁਹੰਮਦ, ਬਠਿੰਡੇ ਤੋਂ ਹੀ ਰਿਟਾਇਰ ਹੋਏ ਔਰ ਐਸਐਸਪੀ ਰੈਂਕ। ਲੋਕਡਾਊਨ ਦੇ ਵਿੱਚ ਉਹ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਹੈ। ਉਸ ਰਿਟਾਇਰਡ ਅਫਸਰ ਦੇ ਸਾਹਮਣੇ ਜੋ ਉਹਦੇ ਬੱਚੇ ਦੇ ਨਾਲ ਇਹਨੇ ਵਿਹਾਰ ਕੀਤਾ ਸੀ, ਉਸ ਅਫਸਰ ਨਾਲ ਜਿਹੜਾ ਵਿਹਾਰ ਕੀਤਾ ਸੀ, ਦਿਓ ਅੰਦਰ ਇਹਨੂੰ, ਕਰੋ ਬੰਦ ਇਹਨੂੰ, ਲੈ ਜਾਓ ਥਾਣੇ। ਕੀ ਉਹ ਘਰੇ ਜਾ ਕੇ ਅਫਸਰ ਸੋਚਦਾ ਹੋਊਗਾ, ਉਹਦੇ ਬੱਚੇ ਆਪਦੇ ਪਿਓ ਵੱਲ ਕੀ ਦੇਖਦੇ ਹੋਣਗੇ ਵੀ ਆਹ ਸਾਡਾ ਪਿਓ ਐਸਐਸਪੀ ਰਿਟਾਇਰ ਹੋਇਆ, ਇਹਦੀ ਆਹ ਇੱਜ਼ਤ ਹੈ ਇਹਨਾਂ ਦੇ ਮਹਿਕਮੇ 'ਚ। ਮੈਂ ਕਹਿੰਦਾ ਲਾਹਨਤ ਹੈ ਇਹੋ ਜਿਹੀ ਨੌਕਰੀ ਕਰਨ ਦੀ ਯਾਰ। ਮੈਂ 27 28 ਸਾਲ ਨੌਕਰੀ ਕੀਤੀ, ਜੇ ਤੁਹਾਨੂੰ ਅਸੀਂ ਅੰਦਰ ਦੀਆਂ ਗੱਲਾਂ ਦੱਸੀਏ ਨਾ, ਆ ਜਿਹੜੇ ਸਾਡੇ ਵਰਗੇ ਆ ਮੁੱਛਾਂ ਐ ਕਰਕੇ ਤੇ ਆ ਮੋਢਿਆਂ ਤੇ ਸਟਾਰ ਲਾ ਕੇ ਫੂੰ ਫੂੰ ਕਰਦੇ ਫਿਰਦੇ ਆ, ਜਿਹੜੀ ਦੁਰਦਸ਼ਾ ਇਹ ਅਫਸਰ ਕਰਦੇ ਆ, ਗੰਦੀਆਂ ਗਾਲਾਂ, ਧੀਆਂ ਦੀਆਂ ਗਾਲਾਂ ਤੱਕ ਅਫਸਰ ਕੱਢਦੇ ਆ ਮੁਲਾਜ਼ਮਾਂ।
ਕਿਹੜੀ ਗੱਲ ਕਰਦੇ ਤੁਸੀਂ? ਅਸੀਂ ਤਾਂ ਇਹ ਸੋਚਦੇ ਹੁੰਦੇ ਸੀ, ਚਲੋ ਜਦੋਂ ਅਸੀਂ ਭਰਤੀ ਹੋਏ ਆ, ਅਸੀਂ ਮੱਧ ਵਰਗੀ ਘਰਾਂ ਚੋਂ ਗਏ, ਓਨੇ ਕੁ ਪੜ੍ਹੇ ਲਿਖੇ ਸੀਗੇ, ਪਰ ਹੁਣ ਤਾਂ ਉਮੀਦ ਇਹ ਕੀਤੀ ਜਾਂਦੀ ਸੀ ਵੀ ਆਹ ਪੀੜ੍ਹੀ ਤਾਂ ਬੜੀ ਪੜ੍ਹੀ ਲਿਖੀ ਆ, ਚੰਗੇ ਘਰਾਂ ਚੋਂ ਆਏ ਆ, ਇੱਕ ਆਈਪੀਐਸ ਅਫਸਰ ਗੰਦੀਆਂ ਗਾਲਾਂ ਕੱਢੇ, ਇਸ ਤਰ੍ਹਾਂ ਦਾ ਵਿਵਹਾਰ ਕਰੇ, ਕੋਈ ਉਮੀਦ ਹੀ ਨਹੀਂ ਕੀਤੀ ਜਾ ਸਕਦੀ। ਤੇ ਫਿਰ ਅਸੀਂ ਕਹਿੰਦੇ ਵੀ ਕ੍ਰਿਮੀਨਲ ਗੱਠਜੋੜ ਕੀ ਆ ਪੁਲਿਸ ਦਾ। ਇਸੇ ਹੀ ਅਫਸਰ ਦੇ ਉੱਤੇ ਇੱਕ ਵਿਵਾਦਿਤ ਗੈਂਗਸਟਰ ਸੀਗਾ ਸੇਮਾ ਬਹਿਬਲ, ਉਹ ਅਖਬਾਰਾਂ ਦੇ ਵਿੱਚ ਖਬਰ ਲੱਗੀ ਸੀ, ਮੈਂ ਕੋਈ ਆਪਣੇ ਵੱਲੋਂ ਗੱਲ ਨਹੀਂ ਕਹਿ ਰਿਹਾ, ਉਹਦੀ ਜਾਂਚ ਵੀ ਕੀਤੀ ਸੀ। ਉਸ ਗੈਂਗਸਟਰ ਤੋਂ ਬਹੁਤ ਵੱਡੀ ਰਿਸ਼ਵਤ ਚੈੱਕਾਂ ਦੇ ਰਾਹੀਂ ਲਈ ਗਈ ਸੀ, ਇੱਕ ਐਨਕਾਊਂਟਰ ਦਾ ਡਰਾਵਾ ਦੇ ਕੇ ਉਹਦੇ ਪਰਿਵਾਰ ਨੂੰ, ਚੈੱਕਾਂ ਰਾਹੀਂ, ਔਨ ਰਿਕਾਰਡ ਪਈ ਇਨਕੁਆਰੀ ਉਹ ਵੀ। ਪਰ ਇਨਕੁਆਰੀ ਦਾ ਕੀ ਹੋਇਆ? ਇਨਕੁਆਰੀ ਕਿਹਨੂੰ ਮਾਰਕ ਕੀਤੀ? ਉਹ ਇਸ ਅਫਸਰ ਤੋਂ ਜੂਨੀਅਰ ਅਫਸਰ ਨੂੰ, ਪੀਪੀਐਸ ਨੂੰ। ਤੇ ਪੀਪੀਐਸਾਂ ਨੂੰ ਆਈਪੀਐਸ ਅਫਸਰ ਹੀ ਨਹੀਂ ਸਮਝਦੇ। ਇਹ ਵੀ ਇਹ ਭੁਲੇਖਾ ਜਿਹੜਾ ਹੈਗਾ, ਐਵੇਂ ਕੋਈ ਪਾਲੀ ਫਿਰਦਾ, ਗੱਲ ਵੱਖਰੀ ਆ। ਹੁਣ ਆਈਏ ਆਪਾਂ ਪਟਿਆਲੇ ਵਾਲੇ ਗੱਲ ਦੇ ਉੱਤੇ, ਕਾਰਵਾਈ ਕਿਉਂ ਨਹੀਂ ਹੋ ਰਹੀ? ਮੈਨੂੰ ਵੀ ਕਈ ਅਫਸਰਾਂ ਨੇ ਦੱਬੀ ਆਵਾਜ਼ ਦੇ ਵਿੱਚ ਜਾਂ ਮੁਲਾਜ਼ਮਾਂ ਨੇ ਗੱਲਾਂ ਦੱਸੀਆਂ। ਉਹਦਾ ਕਾਰਨ ਵੱਡਾ ਇਹ ਹੈ ਵੀ ਕਰਨਲ ਸਾਹਿਬ ਦਾ ਕੁੱਟਮਾਰ ਦਾ ਮਾਮਲਾ ਇੱਕ ਐਨਕਾਊਂਟਰ ਨਾਲ ਜੁੜਦਾ, ਜਿਹੜਾ ਇੱਕ ਦਿਨ ਪਹਿਲਾਂ ਹੋਇਆ। ਕਰਨਲ ਸਾਹਿਬ ਦੀ ਕਾਰਵਾਈ ਦੇ ਨਾਲ ਉਹ ਐਨਕਾਊਂਟਰ ਦਾ ਸਾਰਾ ਕੰਮ ਖੁੱਲਦਾ। ਹੁਣ ਡਰ ਉਹਦੇ 'ਚ ਇਹ ਹੁੰਦਾ ਵੀ ਜੇ ਸੀਬੀਆਈ ਨੂੰ ਜਾਂਚ ਚਲੀ ਜਾਂਦੀ ਆ ਜਾਂ ਕਿਸੇ ਆਜ਼ਾਦ ਅਥਾਰਟੀ ਨੂੰ ਇਹ ਜਾਂਚ ਚਲੀ ਜਾਂਦੀ ਹੈ, ਤੇ ਇਹ ਸਾਰਾ ਕੁਝ ਜਿਹੜੇ ਜੂਨੀਅਰ ਮੁਲਾਜ਼ਮ ਹੁੰਦੇ, ਡਰਦੇ ਮਾਰੇ ਉਹੀ ਨੰਗਾ ਕਰ ਦਿੰਦੇ ਆ। ਐਗਜ਼ਾਮਪਲ ਦੇ ਤੌਰ ਤੇ ਇੱਕ ਦੀਨਾ ਨਗਰ ਗੁਰਦਾਸਪੁਰ ਜ਼ਿਲ੍ਹੇ 'ਚ ਇੱਕ ਐਨਕਾਊਂਟਰ ਹੋਇਆ ਸੀ। ਉਹਦੇ ਵਿੱਚ ਜਿਹੜੇ ਉਹ ਮੁੰਡੇ ਸੀ, ਉਹ ਥਾਣੇ 'ਚ ਹੀ ਮਾਰ ਕੇ ਉੱਥੋਂ ਹੀ ਖੂਨ ਦੇ ਨਮੂਨੇ ਜਿਹੜੇ ਸੀਗੇ ਭਰੇ ਗਏ, ਤੇ ਅਸਾਲਟਾਂ ਜਿਹੜੀਆਂ ਰਿਕਵਰ ਹੋਈਆਂ ਸੀ, ਉਹਨਾਂ ਨੂੰ ਗਰੀਸ ਉਸੇ ਤਰ੍ਹਾਂ ਲੱਗਿਆ ਹੋਇਆ ਸੀ, ਤੇ ਜਿਹੜੀ FIR ਦੇ ਮੁਤਾਬਕ ਉਹਨਾਂ ਨੇ ਫਾਇਰਿੰਗ ਕੀਤੀ ਸੀ ਪਹਿਲਾਂ ਪੁਲਿਸ ਪਾਰਟੀ ਤੇ, ਤੇ ਜਵਾਬੀ ਫਾਇਰਿੰਗ ਦੇ ਵਿੱਚ ਉਹ ਮਾਰੇ ਜਾਂਦੇ ਆ। ਪਰ ਜਿਹੜੀਆਂ ਅਸਾਲਟਾਂ ਰਿਕਵਰ ਉਹਨਾਂ ਮੁੰਡਿਆਂ ਦੇ ਕੋਲੋਂ ਹੋਈਆਂ, ਉਹਨਾਂ ਦੇ ਵਿੱਚ ਗਰੀਸ ਅਜੇ ਉਸੇ ਤਰ੍ਹਾਂ ਲੱਗਿਆ ਹੋਇਆ ਸੀ ਤੇ ਫਾਇਰ ਤਾਂ ਉਹਨਾਂ 'ਚ ਹੋਣਾ ਹੀ ਕੀ ਸੀ। ਉਹ ਫਿਰ ਵਿੱਚੋਂ ਹੀ ਜਦੋਂ ਮੁਲਾਜ਼ਮਾਂ ਪਰਿਵਾਰਾਂ ਦੇ ਨਾਲ ਪਰਿਵਾਰ ਪੈਰਵਾਈ ਕਰਦੇ ਸੀ ਵੀ ਮੁਲਾਜ਼ਮ ਤੰਗ ਕੀਤਾ ਜਾ ਕੇ, ਉਹਨਾਂ ਨੇ ਪਰਿਵਾਰ ਨੂੰ ਸਾਰਾ ਕੁਝ ਦੱਸ ਦਿੱਤਾ, ਉਹ ਜਾਂਚ ਸੀਬੀਆਈ ਨੂੰ ਚਲੀ ਗਈ। ਤੇ ਸੀਬੀਆਈ ਨੇ ਜਦੋਂ ਵਕੂਏ ਵਾਲੀ ਜਗ੍ਹਾ ਦੀ ਮਿੱਟੀ ਦਾ ਨਮੂਨਾ ਲਿਆ, ਉਹਨੇ ਮੈਚ ਹੀ ਨਹੀਂ ਕੀਤਾ ਉਸ ਐਨਕਾਊਂਟਰ ਵਾਲੀ ਮਿੱਟੀ, ਖੂਨ ਦਾ ਜਿਹੜਾ ਨਮੂਨਾ ਲਿਆ ਸੀ। ਜਦੋਂ ਥਾਣੇ ਦੀ ਮਿੱਟੀ ਦਾ ਨਮੂਨਾ ਲਿਆ, ਉਹ ਮੈਚ ਕਰ ਗਈ ਸੀ ਪ੍ਰਾਪਰਟੀ ਕੇਸ ਦੇ ਨਾਲ, ਤੇ ਉਹਦੇ ਵਿੱਚ ਉਮਰ ਕੈਦ ਸਜ਼ਾ ਹੋਏ ਵੇ ਆ ਉਹ ਮੁਲਾਜ਼ਮ। ਹੁਣ ਇਹਦੇ ਵਿੱਚ ਡਰ ਜਿਹੜਾ ਅਗਲਾ ਡਰ ਹੈ ਵੀ ਅਫਸਰ ਕਰ, ਹੋਰ ਕੋਈ ਏਡੀ ਵੱਡੀ ਗੱਲ ਨਹੀਂ, ਅਫਸਰ ਤੱਕ ਗੱਲ ਜਾਂਦੀ ਹੋਵੇ, ਮਿੰਟ 'ਚ ਡਿਸਮਿਸ ਕਰ ਦਿੰਦੇ ਆ ਮੁਲਾਜ਼ਮਾਂ ਨੂੰ, 2 ਮਿੰਟ ਲਾਉਂਦੇ ਆ, ਆਪਦੇ ਤੇ ਕਦੇ ਗੱਲ ਨਹੀਂ ਲੈਂਦੇ ਹੁੰਦੇ ਅਫਸਰ। ਇਹਦੇ 'ਚ ਕਾਰਨ ਇਹ ਆ, ਉਹ ਮੁਕਾਬਲੇ ਦੀਆਂ ਪਰਤਾਂ ਵੀ ਨਾਲ ਖੁੱਲ੍ਹਦੀਆਂ, ਜਿਹੜੇ ਬੱਚੇ ਨੂੰ ਛੁਡਵਾਇਆ ਗਿਆ, ਉਹ ਐਨਕਾਊਂਟਰ ਜਿਹੜਾ ਇੱਕ NRI ਮੁੰਡੇ ਦਾ ਕੀਤਾ।
ਹੁਣ ਕੁਛ ਕਹਿ ਰਹੇ ਆ ਜੀ ਪੁਲਿਸ ਦਾ ਮਨੋਬਲ ਡਿੱਗਦਾ ਜੀ, ਇਹਨਾਂ ਨੇ ਏਡੀ ਵੱਡੀ ਕੰਮ ਕੀਤਾ। ਇਹ ਕੋਈ ਅਹਿਸਾਨ ਥੋੜ੍ਹੀ ਹੈ। ਅਸੀਂ ਵਰਦੀ ਪਾਈ ਆ, ਭਰਤੀ ਹੋਏ ਆ, ਮਿਲਟਰੀ ਤੇ ਜਵਾਨ ਜਿਹੜੇ ਜਾਂਦੇ ਉਹਨਾਂ ਨੂੰ ਵੀ ਪਤਾ ਵੀ ਉੱਥੇ ਲੜਾਈ ਲੱਗਦਾ, ਸਾਡੇ ਨਾਲ ਕੁਝ ਵੀ ਹੋ ਸਕਦਾ। ਇਹ ਇੱਕ ਡਿਊਟੀ ਦਾ ਹਿੱਸਾ ਹੈ, ਕੋਈ ਦੁਨੀਆ ਤੇ ਅਸੀਂ ਅਹਿਸਾਨ ਥੋੜ੍ਹੀ ਕੀਤਾ। ਇਹਨਾਂ ਲੋਕਾਂ ਦੀ ਭਰਤੀ ਹੋਣ ਵੇਲੇ ਦੀ ਲਾਈਫ ਦੇਖ ਲਓ ਤੇ ਉਦੋਂ ਬਾਅਦ ਜਦੋਂ SHO ਲੱਗਦੇ, ਉਦੋਂ ਬਾਅਦ ਦੀ ਇਹਨਾਂ ਦੀ ਜ਼ਿੰਦਗੀ ਵੇਖ ਲਓ, ਇਹਨਾਂ 'ਚ ਕੀ ਤਬਦੀਲੀਆਂ ਆਉਂਦੀਆਂ, ਕਿਹੋ ਜਿਹੀਆਂ ਇਹਨਾਂ ਕੋਲੇ ਗੱਡੀਆਂ, ਕਿਹੋ ਜਿਹੇ ਫੋਨ, ਤਨਖਾਹਾਂ ਦੇ ਵਿੱਚ ਤਾਂ ਚੀਜ਼ਾਂ ਆ ਹੀ ਨਹੀਂ ਸਕਦੀਆਂ। ਉਹ ਤੁਸੀਂ ਕੋਈ ਅਹਿਸਾਨ ਨਹੀਂ ਕਰ ਰਹੇ, ਤੁਹਾਡਾ ਲਾਈਫ ਸਟਾਈਲ ਚੇਂਜ ਹੁੰਦਾ, ਇਹਨਾਂ ਕੁਰਸੀਆਂ ਤੇ ਮਾਣ ਇੱਜ਼ਤ ਮਿਲਦਾ, ਤੁਹਾਨੂੰ ਇਨਾਮ ਦਿੱਤਾ ਗਿਆ, ਤਰੱਕੀਆਂ ਦੀ ਐਲਾਨ ਕੀਤਾ ਗਿਆ। ਪਰ ਇਹ ਥੋੜ੍ਹੀ ਹੈ ਵੀ ਤੁਸੀਂ ਇਹ ਜੇ ਇਹ ਕੰਮ ਕਰਕੇ ਤੁਹਾਨੂੰ ਕੋਈ ਇਖਤਿਆਰ ਮਿਲ ਜਾਂਦਾ ਵੀ ਤੁਸੀਂ ਜਿਹਦੀ ਮਰਜ਼ੀ ਪੱਗ ਲਾਹ ਲਓ, ਜਿਹਦੀ ਮਰਜ਼ੀ ਗਿੱਟੇ ਕੁੱਟੋ। ਦੁੱਖ ਦੀ ਗੱਲ ਇਹ ਆ, ਮਿਲਟਰੀ ਬਾਰਡਰ ਤੇ ਰਾਖੀ ਕਰਦੀ ਆ, ਅਸੀਂ ਬੇਫਿਕਰ ਹੋ ਕੇ ਘਰਾਂ 'ਚ ਸੁੱਤੇ ਆ ਉਹਨਾਂ ਦੇ ਸਿਰ ਤੇ। ਉਹਨਾਂ ਦੇ ਪਰਿਵਾਰ ਸਾਡੇ ਪਾਈ ਹੋਈ ਵਰਦੀ ਉੱਤੇ ਉਮੀਦ ਰੱਖਦੇ ਆ ਵੀ ਸਾਡੇ ਬੱਚੇ ਜੇ ਬਾਰਡਰ ਤੇ ਡਿਊਟੀ ਕਰਦੇ ਆ ਨਾ, ਤੇ ਸਾਨੂੰ ਕੋਈ ਮੁਸੀਬਤ ਪੈਂਦੀ ਆ ਤੇ ਆਹ ਜਿਹੜੇ ਵਰਦੀ ਵਾਲੇ ਇਹ ਸਾਨੂੰ ਸਾਂਭਣਗੇ, ਸਾਡੀ ਮਦਦ ਕਰਨਗੇ। ਉਲਟਾ ਹੋਇਆ ਕੀ? ਹੁਣ ਕੀ ਉਹ ਬਾਪ ਦੀਆਂ, ਇੱਕ ਬੇਟੇ ਦੀਆਂ ਨਜ਼ਰਾਂ 'ਚ ਬਾਪ ਦੀ ਰਿਸਪੈਕਟ ਰਹਿ ਗਈ? ਉਹਦੇ ਸਾਹਮਣੇ ਤੁਸੀਂ ਜੋ ਉਹਨੂੰ ਜਲੀਲ ਕੀਤਾ, ਕੀ ਕੱਲ੍ਹ ਨੂੰ ਅਗਲਾ ਉਹਦੇ ਰਿਸ਼ਤੇਦਾਰ ਕੀ ਕਹਿਣਗੇ ਵੀ ਆਹ ਕਰਨਲ ਆ ਜਿਹੜਾ ਠੁੱਡਿਆਂ ਨਾਲ ਕੁੱਟਿਆ ਥਾਣੇਦਾਰਾਂ ਨੇ। ਇਹ ਤੇ ਸਖਤ ਐਕਸ਼ਨ ਹੋਣਾ ਚਾਹੀਦਾ ਸੀ ਤਾਂ ਜੋ ਅੱਗੇ ਤੋਂ ਵੀ, ਅਗਰ ਜੇ ਇਹ ਨਾ ਕੀਤਾ ਗਿਆ ਤੇ 30-35 ਸਾਲ ਵਾਲਾ ਜਿਹੜਾ ਪਿਛਲਾ ਇਤਿਹਾਸ ਉਹ ਦੁਹਰਾਉਣਾ ਸ਼ੁਰੂ ਹੋ ਰਿਹਾ। ਤੇ ਪੰਜਾਬ ਦੇ ਲੋਕੋ, ਜੇ ਅੱਜ ਤੁਸੀਂ ਕਿਸੇ ਤੇ ਪਈ ਹੈ ਤੇ ਚੁੱਪ ਕਰਕੇ ਬਹਿ ਜਾਓਗੇ, ਜਾਂ ਜਿਹੜੇ ਰਿਟਾਇਰਡ ਮੁਲਾਜ਼ਮ ਆ ਮੂੰਹ 'ਚ ਘੁੰਗਣੀਆਂ ਪਾਈ ਬੈਠੇ ਆ, ਤੇ ਜੇ ਇੱਕ ਦੋ ਬੋਲੇ ਵੀ ਆ ਤੇ ਮੈਨੂੰ ਕੀ, ਮੈਂ ਉਹਨਾਂ ਨੂੰ ਕਹਾਂ, ਇਹ ਰਿਟਾਇਰ ਹੋ ਕੇ ਵੀ ਇਹਨਾਂ ਦੇ ਵਿੱਚੋਂ ਡਰ ਤੇ ਉਹੀ ਜਲੀਲਤ ਜਲਾਲਤ ਪੁਣਾ ਜਿਹੜਾ ਉਹ ਹਜੇ ਵੀ ਨਹੀਂ ਜਾ ਰਿਹਾ। ਇੱਕ ਹੋਰ ਕੋਈ ਕਰਨਲ ਸਾਹਿਬ ਦੀ ਵਾਈਫ ਦੇ ਬਾਰੇ ਕੋਈ ਹੋਰ ਕੇਸ ਦੇ ਰਿਲੇਟਡ ਗੱਲ, ਯਾਰ ਉਹਦਾ ਕੀ ਸੰਬੰਧ ਹੈ ਇਸ ਕੇਸ ਨਾਲ? ਸਾਨੂੰ ਉਸ ਪਰਿਵਾਰ ਦਾ ਸਾਥ ਦੇਣਾ ਚਾਹੀਦਾ। ਗੱਲ ਇਹ ਨਹੀਂ ਹੈ ਜੇ ਐਡੇ ਵੱਡੇ ਅਫਸਰ ਨੂੰ ਇਨਸਾਫ ਨਹੀਂ ਨਾ ਮਿਲ ਰਿਹਾ ਤੇ ਕੱਲ੍ਹ ਨੂੰ ਤੁਹਾਡੇ ਵਰਗਿਆਂ ਨੂੰ ਤਾਂ ਜੋ ਮਰਜ਼ੀ ਹੋ ਜਾਊਗਾ, ਤੁਹਾਡੀ ਕਿਸੇ ਨੇ ਬਾਤ ਨਹੀਂ ਪੁੱਛਣੀ। ਤੁਸੀਂ ਜਾਓਗੇ ਤੇ ਜਾਓਗੇ ਕਿੱਥੇ? ਅੱਜ ਪਤਾ ਲੱਗਿਆ ਵੀ ਸਰਕਾਰ ਅੱਜ ਕੋਈ ਸਖਤ ਐਕਸ਼ਨ ਕਰਨ ਦੇ ਲੱਗੀ ਆ, ਚੰਗੇ ਰਹਿਣਗੇ ਜੇ ਹਜੇ ਵੀ ਮੌਕਾ ਸਾਂਭ ਲੈਣਗੇ। ਨਹੀਂ ਪਤਾ ਨਹੀਂ ਜੇ ਕਿਤੇ ਇਹ ਕੇਸ CBI ਨੂੰ ਮੂਵ ਹੋ ਗਿਆ, ਮਿਲਟਰੀ ਦੀ ਆਪਣੀ ਇੱਕ ਏਜੰਸੀ ਆ, ਕਿਉਂਕਿ ਕਰਨਲ ਸਾਹਿਬ ਰਾਅ ਦੇ ਵਿੱਚ ਡਿਊਟੀ ਕਰਦੇ ਆ, ਉਹ ਕਿਤੇ ਐ ਨਹੀਂ ਚੁੱਪ ਕੀਤੇ ਬੈਠੇ, ਉਦੋਂ ਦੇ ਉਹ ਸਾਰਾ ਤਾਣਾ ਬਾਣਾ ਇਕੱਠਾ ਕਰ ਰਹੇ ਆ ਤੇ ਪਤਾ ਨਹੀਂ ਵੀ ਇਹ ਕਿੱਧਰ ਨੂੰ ਗੱਲ ਤੁਰ ਜੂਗੀ। ਦੋ ਐਗਜ਼ਾਮਪਲਾਂ ਮੈਂ ਤੁਹਾਨੂੰ ਪਹਿਲਾਂ ਦੇ ਚੁੱਕਿਆ। ਤੇ ਦੂਸਰੀ ਗੱਲ, ਜਿਹੜੀ ਅਨਆਇਡੈਂਟੀਫਾਈ FIR ਦਰਜ ਕੀਤੀ ਜਾਂਦੀ ਆ, ਤੁਹਾਨੂੰ ਪਰਿਵਾਰ ਸਬੂਤ ਦੇ ਰਿਹਾ, ਤੁਸੀਂ ਉਹ ਤੇ ਐਲੀਗੇਸ਼ਨ ਲਾਇਆ ਵੀ ਕਰਨਲ ਸਾਹਿਬ ਦੀ ਸ਼ਰਾਬ ਪੀਤੀ ਹੋਈ ਸੀ, ਮੈਡੀਕਲ ਦੇ ਵਿੱਚ ਉਹਨਾਂ ਦੀ ਰਿਪੋਰਟ ਜਿਹੜੀ ਨਿਲ ਆ ਰਹੀ ਆ, not use alcohol ਆ ਰਹੀ ਆ, ਤੁਸੀਂ ਤਾਂ ਉੱਥੇ ਝੂਠੇ ਹੋ ਗਏ। ਪੰਜਾਬ ਦੇ ਵਿੱਚ CM ਸਾਹਿਬ ਖੁਦ ਬੋਲਦੇ ਰਹੇ ਆ ਲੋਕ ਸਭਾ ਦੇ ਵਿੱਚ ਜਦੋਂ ਬਹਿਬਲ ਕਾਂਡ ਹੋਇਆ ਵੀ ਪੰਜਾਬ ਦੇ ਵਿੱਚ ਇੱਕ ਅਣਪਛਾਤੀ ਪੁਲਿਸ ਵੀ ਆ, ਤਾਂ ਦੂਜੀ ਅਣਪਛਾਤੀ ਪਟਿਆਲੇ ਦੇ ਵਿੱਚ ਬਣਾ ਦਿੱਤੀ ਗਈ।
ਉਮੀਦ ਹੈ ਮੁੱਖ ਮੰਤਰੀ ਸਾਹਿਬ ਇਹ ਤੇ ਸਖਤ ਕਾਰਵਾਈ ਕਰਨਗੇ, ਕਰਨੀ ਵੀ ਬਣਦੀ ਹੈ, ਚਾਹੀਦੀ ਵੀ ਉਹਨਾਂ ਨੂੰ ਕਰਨੀ, ਕਿਉਂਕਿ ਇਸ ਤਰ੍ਹਾਂ ਦਾ ਵਿਹਾਰ, ਜੇ ਏਡੇ ਏਡੇ ਅਫਸਰਾਂ ਦੇ ਨਾਲ ਇਸ ਤਰ੍ਹਾਂ ਦਾ ਵਿਹਾਰ ਹੋਇਆ ਤੇ ਆਮ ਲੋਕ ਕਿੱਥੇ ਜਾਣਗੇ? ਇਹ ਕਾਰਵਾਈ ਮਿਸਾਲੀ ਹੋਣੀ ਚਾਹੀਦੀ ਹੈ। ਤੇ ਦੂਸਰੀ ਗੱਲ ਇਹ ਹੈ, ਇੱਕ ਜਿਹੜਾ ਸਬ ਇੰਸਪੈਕਟਰ ਰੈਂਕ ਦੀ ਭਰਤੀ ਹੈ, ਸਰਕਾਰ ਨੂੰ ਬੰਦ ਕਰ ਦੇਣੀ ਚਾਹੀਦੀ ਹੈ, ਕਿਉਂਕਿ ਅੱਗੇ ਇੰਸਪੈਕਟਰ ਭਰਤੀ ਹੁੰਦੇ ਸੀ ਜਾਂ ਏਐਸਆਈ ਭਰਤੀ ਹੁੰਦੇ ਸੀ। ਜਿਹੜੇ ਇੰਸਪੈਕਟਰ ਭਰਤੀ ਹੁੰਦੇ ਸੀ, ਉਹ ਚੰਗੇ ਪੜ੍ਹੇ ਲਿਖੇ ਬੱਚੇ ਆਉਂਦੇ ਸੀ, ਨੌਜਵਾਨ ਮੁੰਡੇ ਚੰਗੇ ਘਰਾਂ ਚੋਂ ਤਕਰੀਬਨ ਆਉਂਦੇ ਸੀ। ਤੇ ਉਹਨਾਂ ਦਾ ਇਹ ਹੁੰਦਾ ਸੀਗਾ ਵੀ ਉਹ ਉਹਨਾਂ ਦਾ ਕੋਰਸ ਕਰਦੇ ਆ ਜਾਂ ਦੋ ਚਾਰ ਸ਼ਿਫਟਾਂ ਐਸਐਚਓ ਕੱਢਦੇ, ਉਹ ਡੀਐਸਪੀ ਬਣ ਜਾਂਦੇ ਸੀ। ਇਸੇ ਤਰ੍ਹਾਂ ਹੀ ਜਿਹੜਾ ਏਐਸਆਈ ਭਰਤੀ ਹੁੰਦਾ ਸੀ, ਉਹਦਾ ਐਸਐਚਓ ਦੀ ਕੁਰਸੀ ਤੱਕ ਪਹੁੰਚਦਿਆਂ ਪਹੁੰਚਦਿਆਂ 11-12 ਸਾਲ ਦਾ, 12-13 ਸਾਲ ਦਾ ਤਜਰਬਾ ਹੋ ਜਾਂਦਾ ਸੀ ਫੀਲਡ ਦਾ। ਇਸ ਕਰਕੇ ਜਿਹੜੀ ਪਿਛਲੀ ਪੁਲਿਸ ਕਾਮਯਾਬ ਸੀਗੀ ਆਪਦੇ ਦੌਰ ਦੇ ਮੁਤਾਬਕ। ਇੱਥੇ ਹੁਣ ਕੀ ਆ, ਸਬ ਇੰਸਪੈਕਟਰ ਡਾਇਰੈਕਟ ਭਰਤੀ ਹੋਏ ਆ, ਅੱਜ ਟ੍ਰੇਨਿੰਗ ਕੀਤੀ ਆ ਫਿਲੌਰ, ਕੱਲ੍ਹ ਨੂੰ ਸਿਫਾਰਸ਼ ਕਰਾ ਕੇ ਐਸਐਚਓ ਬਹਿ ਗਏ, ਨਾ ਉਹਨੂੰ ਕੋਈ ਫੀਲਡ ਦੇ ਕੰਮ ਦਾ ਪਤਾ, ਨਾ ਉਹਨੂੰ ਕੋਈ ਮਹਿਕਮੇ ਦੇ ਕੰਮ ਦਾ ਪਤਾ, ਨਾ ਹੀ ਕੋਈ ਰੁਚੀ ਆ ਸਿੱਖਣ ਦੇ ਵਿੱਚ। ਅਸੀਂ ਇਹ ਨਹੀਂ ਕਹਿੰਦੇ, ਜੇ ਭਰਤੀ ਕਰਨੇ ਵੀ ਆ ਤੇ ਘੱਟੋ ਘੱਟ 10 ਸਾਲ ਜਿਹੜੀ ਹੈ ਫੀਲਡ ਦੀ ਸਰਵਿਸ ਜ਼ਰੂਰੀ ਕਰਾਓ ਕਿ ਚੌਂਕੀ ਇੰਚਾਰਜ ਲੱਗਣ, ਮੁਨਸ਼ੀਆਂ ਦੇ ਨਾਲ ਕੰਮ ਸਿੱਖਣ ਲੱਗਣ। ਸਾਨੂੰ ਕੀ ਲੱਗਣਾ ਤੇ ਇਹਨਾਂ ਲੋਕਾਂ ਨੇ ਹੀ ਹੈ, ਇਹਨਾਂ ਨੇ ਕੁਰਸੀਆਂ ਤੇ ਬੈਠਣਾ। ਪਰ ਇੱਕ ਆਪਦਾ ਵਕਾਰ ਬਣਾ ਕੇ ਰੱਖਣ, ਇੱਜ਼ਤ ਬਣਾ, ਕਿਸੇ ਦੀ ਇੱਜ਼ਤ ਤੇ ਆਪਦੀ ਇੱਜ਼ਤ, ਕਦੇ ਆਪਦੇ ਵੱਲ ਇਹ ਚੀਜ਼ ਨੂੰ ਝਾਕ ਕੇ ਦੇਖੋ ਵੀ ਜੇ ਸਾਡੇ ਨਾਲ ਸਾਡੇ ਬੱਚੇ ਦੇ ਸਾਹਮਣੇ ਇਹੋ ਜਿਹਾ ਹਸ਼ਰ ਹੋਇਆ ਹੁੰਦਾ ਤੇ ਅਸੀਂ ਕੀ ਮਹਿਸੂਸ ਕਰਦੇ ਹਾਂ? ਫਿਰ ਉਹ ਪਰਿਵਾਰ ਰੋ ਰਿਹਾ। ਅਸੀਂ ਪੰਜਾਬ ਦੇ ਲੋਕ ਬਿਆਨਾਂ ਤੱਕ ਹੀ ਸੀਮਿਤ ਆ, ਕੋਈ ਸਮਾਜ ਸੇਵੀ ਦਾ ਮੂੰਹ ਨਹੀਂ ਖੁੱਲ੍ਹਿਆ, ਕਿਸੇ ਪੱਤਰਕਾਰ ਦਾ ਚੱਜ ਦਾ ਮੂੰਹ ਨਹੀਂ ਖੁੱਲ੍ਹਿਆ। ਇੰਨਾ ਡਰ ਹੈ ਕਿ ਇਸ ਤਰ੍ਹਾਂ ਦਾ ਇਹਨਾਂ 'ਚ ਪਿਆ ਹੋਇਆ ਲੋਕਾਂ 'ਚ। ਉਹ ਮਾਰੀ ਜਾਣਾ, ਜਿੱਦਣ ਆਉਣੀ ਉਹ ਤੇ ਆ ਹੀ ਜਾਣੀ ਹੈ। ਕੋਈ ਮਾੜੀ ਮੋਟੀ ਜ਼ਮੀਰ ਆਪਦੀ ਜਾਗਦੀ ਰੱਖ ਲਓ। ਜਿਹੜੇ ਪੱਤਰਕਾਰ ਬੋਲੇ ਉਹਨਾਂ ਦਾ ਧੰਨਵਾਦ। ਤੇ ਇਹਦੇ ਵਿੱਚ ਇੱਕ ਹੋਰ ਕੜੀ ਵੀ ਜੁੜਦੀ ਆ, ਉਹ ਕਿਤੇ ਫੇਰ ਜ਼ਿਕਰ ਕਰਾਂਗੇ ਆਪਾਂ, ਅੱਜ ਨਹੀਂ ਕਰਦੇ। ਦੂਸਰੀ ਗੱਲ ਵੀਰੋ, ਜਿਹੜਾ ਇਹ ਨੈਕਸਸ ਆ, ਮੈਂ ਤੁਹਾਨੂੰ ਦੱਸ ਚੁੱਕਿਆ ਵੀ ਹੁਣ ਇੱਕ ਗੁੰਡਾ, ਇੱਕ ਗੈਂਗਸਟਰ ਹੈ, ਉਹਦਾ ਹੁਣ ਕੀ ਡਰ ਰਹਿ ਗਿਆ? ਇੱਕ ਐਸਐਸਪੀ ਦਾ ਗੱਠਜੋੜ ਸਾਹਮਣੇ ਆ ਗਿਆ ਨਾ। ਇਸੇ ਤਰ੍ਹਾਂ ਤੁਹਾਡੇ ਸਾਹਮਣੇ ਰਾਣੂ ਕੇਸ ਪਿਆ, ਕੋਈ ਹੈ ਜਿਹੜਾ ਉਹਦੇ 'ਚ ਬਚਿਆ ਹੋਵੇ? ਇਹ ਇੱਕ ਨੈਕਸਸ ਆ ਪੰਜਾਬ ਦੇ ਵਿੱਚ, ਤੋੜਨਾ ਬਹੁਤ ਜ਼ਰੂਰੀ ਆ, ਕਿਉਂਕਿ ਇਹ ਜਿਹੜੀ ਸਰਕਾਰ ਹੈ, ਇਹਦੇ ਤੋਂ ਲੋਕਾਂ ਨੇ ਬੜੀ ਉਮੀਦ ਕੀਤੀ ਸੀ। ਪਹਿਲਾਂ ਤੋਂ ਤੰਗ ਆਏ ਲੋਕ ਇਹ ਇੰਨੀ ਵੱਡੀ ਗਿਣਤੀ ਦੇ ਵਿੱਚ। ਸਰਕਾਰ ਨੂੰ ਵੀ ਹੁਣ ਚਾਹੀਦਾ, ਵੇਖੋ, ਜਿਹੜੇ ਤੁਸੀਂ ਚੰਗੇ ਕੰਮ ਕੀਤੇ ਆ, ਨਸ਼ੇ ਦੇ ਕੰਮ ਕਰ ਰਹੇ ਹੋ, ਵੈਲ ਐਂਡ ਗੁੱਡ ਆ, ਇਹਦੇ ਤੇ ਇੱਕ ਮੋੜ ਹੋਰ ਵੀ ਆਉਂਦਾ ਇਹ ਤੋਂ ਅੱਗੇ ਜਾ ਕੇ, ਉਧਰ ਨੂੰ ਵੀ ਹੱਥ ਪਾਓ।
ਤੇ ਲੜਾਈ ਲੜਨੀ, ਜਦੋਂ ਬੰਦਾ ਲੜਨ ਲੱਗ ਜੇ ਫਿਰ ਭੱਜਦਿਆਂ ਨੂੰ ਰਾਹ ਇੱਕੋ ਜਿਹੇ ਹੁੰਦੇ ਆ। ਐਵੇਂ ਡਰਿਆ, ਇੰਨਾ ਵੀ ਡਰ ਜਿਹੜਾ ਪਾਲ ਲੈਣਾ, ਉਹ ਵੀ ਕੋਈ ਚੰਗੀ ਗੱਲ ਨਹੀਂ। ਮੁੱਦੇ ਤੇ ਬੋਲਣਾ ਕੋਈ ਗੁਨਾਹ ਨਹੀਂ ਹੁੰਦਾ। ਠੀਕ ਹੈ, ਅਸੀਂ ਪੁਲਿਸ ਦਾ ਵਰਦੀ ਪਾਈ ਆ, ਪੁਲਿਸ ਦੀ ਨੌਕਰੀ ਕੀਤੀ ਆ, ਪਰ ਇਸ ਚੀਜ਼ ਨੂੰ ਕਦੇ ਵੀ ਨਾ ਆਪ ਇਹੋ ਜਿਹਾ ਕੁਝ ਕੀਤਾ ਆਪਦੀ ਨੌਕਰੀ ਦੌਰਾਨ ਤੇ ਨਾ ਇਸ ਚੀਜ਼ ਨੂੰ ਕਦੇ ਕਦੇ ਇਸ ਚੀਜ਼ ਦੀ ਕਦੇ ਸ਼ਲਾਘਾ ਕਰਾਂਗੇ ਵੀ ਹਾਂਜੀ, ਇਹ ਬਹੁਤ ਚੰਗਾ ਹੋਇਆ ਵੀ ਇਹਨਾਂ ਬੰਦਿਆਂ ਨੇ ਤਾਂ ਪਹਿਲਾਂ ਆਹ ਕੰਮ ਕੀਤਾ ਤੇ ਇਹਨਾਂ ਨੂੰ ਇਹ ਕੋਈ ਅਹਿਸਾਨ ਨਹੀਂ ਗਾ, ਇਹ ਡਿਊਟੀ ਦਾ ਇੱਕ ਹਿੱਸਾ। ਤੇ ਜੇ ਤੁਸੀਂ ਇਹ ਸੋਚੋ ਵੀ ਅਫਸਰ ਤੁਹਾਨੂੰ ਬਚਾ ਲੈਣਗੇ ਜਾਂ ਤੁਸੀਂ, ਅਫਸਰਾਂ ਦਾ ਹੁੰਦਾ ਤੁਹਾਡੇ ਤੇ ਵਕਤੀ ਹੱਥ, ਜਿੰਨਾ ਚਿਰ ਤੁਸੀਂ ਕੰਮ ਕਰ ਰਹੇ ਹੋ, ਜਿੰਨਾ ਚਿਰ ਤੁਸੀਂ ਉਹਨਾਂ ਵਾਸਤੇ ਕੁਝ ਕਰ ਰਹੇ ਹੋ, ਓਨਾ ਚਿਰ ਉਹ ਤੁਹਾਡੇ ਵੱਲ ਨਿਗਾਹ ਰੱਖਦੇ ਆ, ਹੱਥ ਰੱਖਦੇ ਆ। ਪਰ ਜਿੱਦਣ ਕੋਈ ਉਹਨਾਂ ਤੱਕ ਗੱਲ ਪਹੁੰਚਦੀ ਦਿਸੀ ਤੇ ਮਿੰਟ 'ਚ ਯੂ ਟਰਨ ਲੈ ਜਾਂਦੇ ਆ। ਫਿਰ ਉਹ ਕਹਾਵਤ ਆ ਵੀ ਖੜ੍ਹੀ ਟੇਸ਼ਨ ਤੇ ਰਹਿ ਗਈ, ਆਪ ਤੂੰ ਗੱਡੀ ਚੜ੍ਹ ਗਿਆ ਵੇ, ਫਿਰ ਕੋਈ ਬਾਤ ਨਹੀਂ ਪੁੱਛਦਾ ਵੀ ਮੇਲੇ 'ਚ ਕਿਹਦਾ ਭਾਨਾ, ਕਿਹਦਾ ਫੁੱਫੜ ਹੈ। ਕਿਉਂਕਿ ਪੁਲਿਸ ਦਾ ਅਕਸ ਜਿਹੜਾ ਦੋ ਤਰ੍ਹਾਂ ਦਾ ਅਕਸ ਗਿਣਿਆ ਜਾਂਦਾ। ਅਜੇ ਵੀ ਲੋਕ ਜਿਹੜੇ ਲੋਕਾਂ ਦੇ ਝਗੜੇ, ਲੋਕਾਂ ਦੇ ਰੌਲੇ, ਆਪਦੇ ਨਿੱਜੀ ਰੌਲੇ, ਅਜੇ ਵੀ ਲੋਕ ਬਹੁਤ ਵੱਡੀ ਉਮੀਦ ਪੁਲਿਸ ਕੋਲੋਂ ਰੱਖਦੇ ਆ ਜਦੋਂ ਥਾਣਿਆਂ 'ਚ ਦਰਖਾਸਤਾਂ ਲੈ ਕੇ ਜਾਂਦੇ ਆ। ਹਾਲਾਂਕਿ ਪੁਲਿਸ ਦੇ ਕਈ ਦਖਲਅੰਦਾਜ਼ੀ ਨਹੀਂ ਹੁੰਦੇ ਕੇਸ, ਪਰ ਚੰਗੇ ਪੁਲਿਸ ਅਫਸਰ ਉਹ ਮੈਟਰ ਕਰਾਉਂਦੇ ਆ, ਕਿਉਂਕਿ ਸਾਰੇ ਅਦਾਲਤਾਂ ਤੱਕ ਜਾਣ ਜੋਗੇ ਨਹੀਂ ਹੁੰਦੇ। ਉਸ ਵੇਲੇ ਬੰਦਾ ਖੜ੍ਹਾ ਸੋਚਦਾ ਵੀ ਇੱਧਰ ਥਾਣਾ ਹੈ, ਇੱਧਰ ਅਦਾਲਤ ਹੈ, ਐਪਲੀਕੇਸ਼ਨ ਉਹਦੇ ਹੱਥ 'ਚ ਫੜੀ ਆ, ਅਦਾਲਤ ਵਾਲੇ ਪਾਸੇ ਨੂੰ ਝਾਕਦਾ ਤੇ ਉਹਨੂੰ ਇਹ ਦਿਸਦਾ ਵੀ 20-25 ਹਜ਼ਾਰ ਫੀਸ ਚਾਹੀਦੀ ਹੈ ਜਿਹੜੀ ਵਕੀਲ ਨੂੰ ਵੀ ਦੇਣੀ ਹੈ, ਕਿਉਂਕਿ ਵਕੀਲ ਨੇ ਆਪਦਾ ਉਹਦਾ ਕੰਮ ਹੈ, ਉਹ ਪੜ੍ਹਿਆ ਲਿਖਿਆ, ਉਹਨੇ ਆਪਦੀ ਡਿਗਰੀਆਂ ਕੀਤੀਆਂ, ਉਹਨੇ ਲੈਣੀ ਹੈ ਫੀਸ। ਫਿਰ ਉਹਨੂੰ ਦੂਜੀ ਗੱਲ ਇਹ ਦੱਸਦੀ ਵੀ ਕਿ ਅਦਾਲਤਾਂ ਦੇ ਵਿੱਚ ਹੋ ਸਕਦਾ ਮੈਂ 5 ਸਾਲ, 4 ਸਾਲ ਮੇਰਾ ਨਾ ਕਿਸੇ ਪਾਸੇ ਕੇਸ ਲੱਗੇ। ਫਿਰ ਉਹ ਥਾਣੇ ਵੱਲ ਦੇਖਦਾ ਵੀ ਯਾਰ ਵੀ ਉਹਨੂੰ ਲੱਗਦਾ ਹੈ ਵੀ ਥਾਣੇ 'ਚ ਮੈਂ ਜਾਊਂਗਾ, ਜੇ ਕੋਈ ਚੰਗਾ ਥਾਣੇਦਾਰ ਉੱਥੇ ਮਿਲੂਗਾ ਤੇ ਸ਼ਾਇਦ ਮੇਰਾ ਕੰਮ ਆ ਜਿਹੜਾ ਛੇਤੀ ਹੋ ਜਾਊਗਾ, ਔਰ ਸਸਤਾ ਤੇ ਟਿਕਾਊ ਇਨਸਾਫ ਦੀ ਝਾਕ ਦੇ ਵਿੱਚ ਲੋਕ ਜਾਂਦੇ ਔਰ ਲੋਕਾਂ ਦੇ ਹੁੰਦੇ ਵੀ ਆ। ਬਹੁਤ ਲੋਕ ਜਿਹੜੇ 90% ਲੋਕਾਂ ਦੇ ਮਸਲੇ ਥਾਣੇ 'ਚ ਹੱਲ ਹੁੰਦੇ ਆ, ਅਫਸਰ ਕਰਨ ਵਾਲਾ ਹੋਵੇ ਸੀ। ਹਜੇ ਵੀ ਬਹੁਤ ਵੱਡੀ ਉਮੀਦ ਲੋਕਾਂ ਦੀ ਪੁਲਿਸ ਉੱਤੇ ਖੜ੍ਹੀ ਆ, ਪਰ ਪੁਲਿਸ ਨੂੰ ਆਪਣੀ ਛਵੀ ਬਚਾਉਣੀ ਪਊਗੀ। ਕੋਈ ਸਾਰਿਆਂ ਦਾ ਕੋਈ ਬੀਨਾਸ ਨਹੀਂ ਹੈਗਾ ਵੀ ਪੁਲਿਸ ਦੇ ਵਿੱਚ ਸਾਰੇ ਲੋਕ ਹੀ ਇਸ ਤਰ੍ਹਾਂ ਦੇ ਆ। ਬਹੁਤ ਚੰਗੇ ਤੋਂ ਚੰਗੇ ਇਨਸਾਨ ਪੁਲਿਸ ਦੇ ਵਿੱਚ ਪਏ ਆ। ਮੌਜੂਦਾ ਜੇ ਮੈਂ ਗੱਲ ਕਰਾਂ, ਸਰਦਾਰ ਗੁਰਮੀਤ ਸਿੰਘ ਚੌਹਾਨ, ਐਸਐਸਪੀ ਫਿਰੋਜ਼ਪੁਰ ਸਰਦਾਰ ਭੁਪਿੰਦਰ ਸਿੰਘ ਸਿੱਧੂ, ਐਲਕੇ ਯਾਦਵ ਸਾਹਿਬ, ਸ਼੍ਰੀ ਵਰਿੰਦਰ ਕੁਮਾਰ ਜਿਹੜੇ ਸਾਜ਼ਿਸ਼ ਦਾ ਸ਼ਿਕਾਰ ਹੋਏ ਆ, ਉਹਨਾਂ ਤੇ ਉਂਗਲ ਨਹੀਂ ਚੱਕੀ ਜਾ ਸਕਦੀ। ਪੀਕੇ ਰਾਏ ਸਾਹਿਬ ਸੀ, ਚੌਹਾਨ ਸਾਹਿਬ ਦਾ ਮੈਂ ਨਾਂ ਲੈ ਗਿਆ, ਵਰਿੰਦਰ ਸਿੰਘ ਬਰਾੜ, ਮੈਡਮ ਐਸਐਸਪੀ ਫਰੀਦਕੋਟ ਪ੍ਰਗਿਆ ਜੈਨ, ਵੇਖੋ ਉਹਨਾਂ ਦਾ ਕੰਮ ਕਰਨ ਦਾ ਤਰੀਕਾ।
ਬਹੁਤ ਅਫਸਰ ਆ ਜਿਨ੍ਹਾਂ ਦੇ ਵਕਾਰ ਦੇ ਉੱਤੇ ਅੱਜ ਤੱਕ ਕੋਈ ਉਂਗਲ ਨਹੀਂ ਉੱਠ ਸਕੀ, ਉਹਨਾਂ ਦੇ ਕਿਰਦਾਰ ਦੇ ਉੱਤੇ ਉਂਗਲ ਨਹੀਂ ਉੱਠ ਸਕੀ। ਕਦੇ ਤੁਹਾਨੂੰ ਉਹ ਇਹ ਨਹੀਂ ਦਿਸਣਗੇ ਪ੍ਰੈਸ ਦੇ ਅੱਗੇ ਬੈਠੇ ਜਾਂ ਵੀ ਵਾਹ ਵਾਹ ਆਪਦੀ ਕਰਨਾ, ਉਹ ਆਪਦਾ ਕੰਮ ਕਰਦੇ ਔਰ ਲੋਕਾਂ ਦਾ ਅੱਜ ਵੀ ਉਹਨਾਂ ਉੱਤੇ ਭਰੋਸਾ ਓਨਾ ਹੀ ਬਣਿਆ ਹੋਇਆ। ਤੇ ਉਮੀਦ ਆ ਵੀ ਇਹਨਾਂ ਦੀ ਰੀਸ ਕਰਕੇ ਅਫਸਰ ਜਿਹੜੇ ਤੇ ਮੁਲਾਜ਼ਮ ਆਪਣਾ ਇਸ ਤਰ੍ਹਾਂ ਦਾ ਵਕਾਰ ਆ ਜਿਹੜਾ ਬਹਾਲ ਰੱਖੋ। ਚੌਹਾਨ ਸਾਹਿਬ ਦੀ ਤਰਨ ਤਾਰਨ ਤੋਂ ਬਦਲੀ ਹੋਈ ਸੀ, ਲੋਕਾਂ ਨੇ ਹਾਰ ਪਾ ਪਾ ਉੱਥੇ ਲੋਕਾਂ ਨੇ ਫੁੱਲ ਵਰਸਾ ਕੇ ਉਹਨਾਂ ਨੂੰ ਭੇਜਿਆ ਸੀ। ਇਹੋ ਜਿਹਾ ਕਿਰਦਾਰ ਬਿਲਡ ਕਰੋ। ਕੰਮ ਕਰਨ ਵਾਲੇ ਬਹੁਤ ਅਫਸਰ ਬੈਠੇ ਆ। ਬਰਾੜ ਸਾਹਿਬ ਡੀਐਸਪੀ ਕਿੰਨਾ ਕੰਮ, ਕਿੰਨੀ ਉਹਨਾਂ ਨੇ ਫਾਈਟ ਕੀਤੀ ਆ ਪਿੱਛੇ ਇਹਨਾਂ ਨਾਲ। ਕਦੇ ਕਿਸੇ ਵਾਦ ਵਿਵਾਦ ਦਾ ਹਿੱਸਾ ਬਣੇ ਆ? ਚੌਹਾਨ ਸਾਹਿਬ ਕਦੇ ਕਿਸੇ ਵਾਦ ਵਿਵਾਦ ਦਾ ਹਿੱਸਾ ਬਣੇ ਆ? ਕਿਤੇ ਮਾੜੀ ਜਿਹੀ ਕਿਸੇ ਨੇ ਮੋਢੇ ਤੇ ਹੱਥ ਰੱਖਿਆ ਨਹੀਂ ਤੇ ਰੱਬ ਸਮਝਣ ਲੱਗ ਜਾਂਦੇ ਆ। ਪਤਾ ਨਹੀਂ ਇੱਕ ਵਰਦੀ ਪਾ ਕੇ ਅਸੀਂ ਆਪਣੇ ਆਪ ਨੂੰ ਕੀ ਸਮਝਦੇ ਹਾਂ। ਤੇ ਸਾਡੀ ਸਿਪਾਹੀ ਰੈਂਕ ਤੋਂ ਲੈ ਕੇ ਇੰਸਪੈਕਟਰ ਰੈਂਕ ਤੱਕ ਦਵਾਨੀ ਦੀ ਇੱਜ਼ਤ ਨਹੀਂ ਸਾਡੀ ਮਹਿਕਮੇ 'ਚ ਇਹਨਾਂ ਅਫਸਰਾਂ ਦੇ ਅੱਗੇ ਤੇ ਲੀਡਰਾਂ ਦੇ ਅੱਗੇ। ਮਾੜੇ ਤੇ ਚੜ੍ਹਦੇ ਅਸੀਂ। ਵੀਡੀਓ ਕਿਸ ਤਰ੍ਹਾਂ ਲੱਗੀ, ਇਹਨੂੰ ਲਾਈਕ ਅਤੇ ਸ਼ੇਅਰ ਕਰਿਓ। ਕੱਲ੍ਹ ਨੂੰ ਇਹਦੋਂ ਅਗਲਾ ਵਿਸ਼ਾ ਲੈ ਕੇ, ਬਾਕੀ ਅਸੀਂ ਕਰਨਲ ਸਾਹਿਬ ਦੇ ਪਰਿਵਾਰ ਦੇ ਨਾਲ ਖੜ੍ਹੇ ਹਾਂ, ਜਿੱਥੇ ਸਾਡੀ ਲੋੜ ਹੋਊਗੀ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਦੂਸਰੀ ਗੱਲ ਹੈ, ਜਿਹੜੇ ਪੁਲਿਸ ਮੁਲਾਜ਼ਮਾਂ ਦੀ ਕੋਈ ਗਲਤੀ ਇਹਦੇ 'ਚ ਲੱਗਦਾ ਵੀ ਨਹੀਂ, ਉਹਨਾਂ ਦੇ ਨਾਲ ਵੀ ਧੱਕਾ ਨਹੀਂ ਹੋਣਾ ਚਾਹੀਦਾ। ਜਿਹਨੇ ਕੀਤਾ ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ, ਜਿਹੜਾ ਨਜਾਇਜ਼ ਆ ਉਹਨੂੰ ਕੋਈ ਸਜ਼ਾ ਨਹੀਂ ਮਿਲਣੀ ਚਾਹੀਦੀ। ਇੰਨੀ ਗੱਲ ਕਹਿ ਕੇ ਤੁਹਾਥੋਂ ਆਗਿਆ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।